ਤੇ ਗੁਰੂ ਹਰਿਰਾਏ ਪਾਤਸ਼ਾਹ ਜੀ ਨੇ ਉਹਨਾਂ ਨੇ ਜੋਤੀ ਜੋਤ ਸਮਾਨ ਤੇ ਉਹਨਾਂ ਨੇ ਗੁਰਿਆਈ ਬਖਸ਼ਿਸ਼ ਕਰ ਦਿੱਤੀ ਜੀ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਨੂੰ। ਅੰਦਾਜ਼ਾ ਲਾਈਏ, ਪੰਜ ਸਾਲ ਦੀ ਆਰਜਾ ਦੇ ਵਿੱਚ ਗੁਰਤਾ ਗੱਦੀ ਦੇ ਮਾਲਕ ਬਣਦੇ ਨੇ ਗੁਰੂ ਹਰਿਕ੍ਰਿਸ਼ਨ ਜੀ, ਜਿਹਨੂੰ ਆਪਾਂ ਬਾਲਾ ਪ੍ਰੀਤਮ ਵੀ ਕਹਿੰਦੇ ਆ ਜੀ। ਤੇ ਗੁਰੂ ਗੋਬਿੰਦ ਸਿੰਘ ਪਿਤਾ ਜੀ ਦੇ ਪਾਵਨ ਬਚਨ ਆਉਂਦੇ ਨੇ, ਕਿੰਨਾ ਹਿਰਦਾ ਕੋਮਲ ਹੋਵੇਗਾ। ਆਪਾਂ ਬੜਿਆਂ ਨੇ ਉਦੋਂ ਵੀ ਟਪਲੇ ਖਾਦੇ ਜੀ, ਭੁਲੇਖਿਆਂ ਦੇ ਵਿੱਚ ਪਏ, ਭਰਮਾਂ ਦੇ ਵਿੱਚ ਪਏ ਵੀ ਪੰਜ ਸਾਲ ਦਾ ਬੱਚਾ ਗੁਰੂ ਕਿਸ ਤਰ੍ਹਾਂ ਹੋ ਸਕਦਾ ਹੈ। ਮਿਰਜ਼ਾ ਰਾਜਾ ਜੈ ਸਿੰਘ ਦੀ ਵੇਖੋ ਪਤਨੀ ਨੇ ਵੀ ਕਹਿਣਾ ਕੀਤਾ, ਮੈਂ ਤਦ ਮੰਨਾਂ ਜੇ ਮੈਨੂੰ ਪਛਾਣਨ। ਅੱਜ ਵੀ ਅਸੀਂ ਕਈ ਵਾਰ ਕਹਿ ਦਿੰਦੇ ਹਾਂ, ਮੈਂ ਗੁਰੂ ਗ੍ਰੰਥ ਸਾਹਿਬ ਨੂੰ ਤਦ ਮੰਨਾਂ, ਮੈਂ ਗੁਰੂ ਨੂੰ ਤਦ ਮੰਨਾਂ ਜੇ ਮੇਰੀ ਅਰਦਾਸ ਪੂਰੀ ਹੋ ਜਾਵੇ, ਜੇ ਮੇਰਾ ਕਾਰਜ ਪੂਰਾ ਹੋ ਜਾਵੇ ਤਾਂ ਮੈਂ ਤਦ ਮੰਨਾਂ। ਅਸੀਂ ਵੇਖੋ ਮਿਰਜ਼ਾ ਰਾਜਾ ਜੈ ਸਿੰਘ ਦੀ ਪਤਨੀ ਦੇ ਵਾਂਗ ਅਸੀਂ ਵੇਖੋ ਉਸੇ ਉੱਥੇ ਹੀ ਖੜੇ ਹਾਂ ਜੀ ਅਜੇ। ਉਹ ਤਾਂ ਗੋਲੀਆਂ ਵਾਲਾ ਵੇਸ ਬਣਾ ਕੇ ਬੈਠ ਗਈ। ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਨੇ ਕਹਿਤਾ ਇਹ ਵੀ ਗੋਲੀ, ਇਹ ਵੀ ਗੋਲੀ, ਤੇ ਸਿਰ ਦੇ ਉੱਤੇ ਹੱਥ ਰੱਖ ਕੇ ਕਿਹਾ ਸੀ ਪਰਮਾਤਮਾ ਨੇ ਤੈਨੂੰ ਰਾਣੀ ਬਣਾਇਆ, ਕਿਉਂ ਗੋਲੀਆਂ ਵਿੱਚ ਬੈਠਦੀ ਹੈ, ਕਿਉਂ ਗੋਲੀਆਂ ਦੇ ਵਿੱਚ ਬੈਠਦੀ ਹੈ? ਉਹਦੇ ਕਪਾਟ ਖੁੱਲ ਗਏ। ਇਹ ਜਿੰਨੀਆਂ ਵੀ ਸਾਖੀਆਂ ਨੇ ਤੇ ਸਿੱਖਿਆ ਦਿੰਦੀਆਂ ਨੇ, ਬਾਣੀ ਦੇ ਵਿੱਚ ਪਾਵਨ ਬਚਨ ਆਉਂਦੇ ਨੇ, ਜਿੰਨੀਆਂ ਵੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਬਚਨ ਨੇ ਨਾ, ਇਹ ਸਾਰੀਆਂ ਸਿੱਖਿਆਵਾਂ ਨੇ। ਤੇ ਗੁਰੂ ਸਮੁੰਦਰ ਹੈ, ਸਮੁੰਦਰ ਦੇ ਵਿੱਚੋਂ ਹੀ ਇਹ ਸਾਰੀਆਂ ਸਿੱਖਿਆਵਾਂ ਨਿਕਲੀਆਂ ਨੇ, ਨਦੀਆਂ ਨਿਕਲੀਆਂ ਨੇ। ਬਾਣੀ ਦੇ ਬਚਨ ਨੇ, ਗੁਰੂ ਸਮੁੰਦਰ ਨਦੀ ਸਭ ਸਿੱਖੀ। ਇਹ ਜਿੰਨੀਆਂ ਸਿੱਖਿਆਵਾਂ ਨੇ ਬਾਣੀ ਵਿੱਚ, ਜਿੰਨੇ ਪਾਵਨ ਬਚਨ ਨੇ, ਇਹ ਨਦੀਆਂ ਨੇ, ਇਹ ਸਿੱਖਿਆਵਾਂ ਨੇ, ਸਿੱਖਿਆ ਹੈ ਦਿੱਤੀ ਗਈ ਸਾਨੂੰ। ਗੁਰੂ ਸਮੁੰਦ ਨਦੀ ਸਭ ਸਿੱਖੀ ਨਾਤੈ ਜਿਤ ਵਡਿਆਈ। ਕਹਿੰਦੇ ਇਹਦੇ ਵਿੱਚ ਇਸ਼ਨਾਨ ਕਰਨਾ ਮਲ ਮਲ ਕੇ, ਇਹ ਸੰਸਾਰ ਆਪਣਾ ਜੀਵਨ ਬਣਾਉਣਾ ਹੈ। ਨਾਤੈ ਜਿਤ ਵਡਿਆਈ, ਜਿਹੜਾ ਇਸ ਦੇ ਵਿੱਚ ਇਸ਼ਨਾਨ ਕਰੇਗਾ, ਜੋ ਨਾਵੇ ਸੋ ਕੁਲ ਤਰਾਵੇ, ਉਧਾਰ ਹੋਵਾ ਹੈ ਜੀ ਕਾ। ਕਹਿੰਦੇ ਉਹਦਾ ਤੇ ਪਾਰ ਉਤਾਰਾ ਹੋਵੇਗਾ ਹੀ ਹੋਵੇਗਾ, ਆਪਣੀਆਂ ਕੁੱਲਾਂ ਨੂੰ ਤਾਰ ਜਾਵੇਗਾ ਜਿਹੜਾ ਇਹਦੇ ਵਿੱਚ ਇਸ਼ਨਾਨ ਕਰੇਗਾ, ਜਿਹੜਾ ਨਾਮ ਰੂਪੀ ਸਰੋਵਰ ਦੇ ਵਿੱਚ ਇਸ਼ਨਾਨ ਕਰੇਗਾ। ਤੇ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਨੇ ਜੇ ਇੱਥੇ ਪਾਵਨ ਬਾਣੀ ਦੇ ਅੰਦਰ ਵੇਖੋ ਪੰਜ ਸਾਲ ਦੇ ਭਗਤ ਦਾ ਨਾਮ ਆ ਸਕਦਾ ਆ। ਆਪਾਂ ਪੜ੍ਹਦੇ ਹਾਂ ਨਾ ਜੀ, ਪਾਂਚ ਬਰਖ ਕੋ ਅਨਾਥ ਧਰੂ ਬਾਰਕ ਹਰ ਸਿਮਰਤ ਅਮਰ ਅਟਾਰੇ। ਕਹਿੰਦੇ ਵੇਖੋ ਪੰਜ ਸਾਲ ਦਾ ਬੱਚਾ ਧਰੂ ਹੈ ਜੀ, ਉਹ ਜੇ ਭਗਤ ਹੋ ਸਕਦਾ ਤੇ ਪੰਜ ਸਾਲ ਦੇ ਇੱਥੇ ਗੁਰੂ ਪਦਵੀ ਦੇ ਮਾਲਕ ਕਿਉਂ ਨਹੀਂ ਹੋ ਸਕਦੇ? ਕਿਉਂਕਿ ਅਸੀਂ ਕੇਵਲ ਤੇ ਕੇਵਲ